ਵਾਲਾ ਜਿਹਨੂੰ ਟੈਂਕੀ ਵਾਲੇ ਪਾਣੀ ਦੀ ਸਪਲਾਈ ਦਿੱਤੀ ਹੋਈ, ਆਪਣੇ ਪਾਣੀ ਟੈਂਕੀ ਬਣੀ ਹੋਈ ਆ, ਉਹ ਇੱਥੇ ਕੁ ਤੱਕ ਪੈਪ ਆ। ਹੁਣ ਅੰਦਾਜ਼ਾ ਜਾਂ ਵੀ ਇੱਥੇ ਵੀ ਹੋ ਸਕਦਾ, ਇੱਥੇ ਵੀ ਹੋ ਸਕਦਾ ਨਾ, ਥੋੜ੍ਹੀ ਜਿਹੀ ਪ੍ਰੋਬਲਮ ਆ ਸਕਦੀ ਜੇ ਆਪਾਂ ਕਿਤੇ ਜਿਹੜੇ ਆਹ ਮੱਕਾ ਬਾਈ ਦਾ ਵੀ ਧੰਨਵਾਦ ਆ ਜਿਹਨੇ 2 ਦਿਨ ਲਗਾਤਾਰ ਬਾਈ ਟਰੈਕਟਰ ਤੇ ਜਾਂਦਾ ਆਕਸੀਜਨ ਦੀ ਕਮੀ ਤੇ ਜਿਹੜੇ ਜਿਵੇਂ ਧਰਤੀ ਦਾ ਪਾਣੀ ਥੱਲੇ ਜਾ ਰਿਹਾ ਨਾ, ਉਹਦੇ ਵਾਸਤੇ ਆਪਾਂ ਨੂੰ ਦਰਖਤ ਲਾਉਣੇ ਚਾਹੀਦੇ ਆ, ਵੱਧ ਤੋਂ ਵੱਧ ਲਾਓ ਭਾਈ। ਇਹੀ ਤੁਹਾਨੂੰ ਬੇਨਤੀ ਕਰਦੇ ਆ ਵੀ ਹੁਣ ਸਾਰਿਆਂ ਨੂੰ ਵੀ ਵੱਧ ਤੋਂ ਵੱਧ ਦਰਖਤ ਲਾਓ ਜਿੰਨੇ ਵੀ ਲੱਗਦੇ ਆ, ਨਰਸਰੀਆਂ ਦੇ ਵਿੱਚੋਂ ਮਿਲ ਰਿਹਾ। ਜਿਵੇਂ ਹੁਣ ਅਸੀਂ ਅੱਜ ਜਗਰਾਵਾਂ ਵਾਲੀ ਨਰਸਰੀ ਦੇ ਵਿੱਚ ਆਏ ਹੋਏ ਆ, ਅਲੀਗੜ੍ਹ ਵਾਲੀ ਨਰਸਰੀ ਦੇ ਵਿੱਚ ਹਨਾ। ਅੱਜ ਅਸੀਂ ਦੂਸਰੀ ਵਾਰ ਬੂਟੇ ਲੈ ਕੇ ਚੱਲੇ ਆ। ਅਸੀਂ ਪਹਿਲਾਂ ਬੂਟੇ 3 ਤਰੀਕ ਨੂੰ ਲੈ ਕੇ ਗਏ ਸੀਗੇ, ਸਾਨੂੰ 350 400 ਬੂਟਾ ਉਦੋਂ ਮਿਲ ਗਿਆ ਸੀ, 350 ਤਕਰੀਬਨ ਤਕਰੀਬਨ। ਅਤੇ ਅੱਜ ਦੇਖਦੇ ਹਾਂ ਸਾਨੂੰ ਕਿੰਨੇ ਕੁ ਦਿੰਦੇ ਆ, 300 400 500 ਦਿੰਦੇ ਵੀ ਦਿੰਦੇ ਆ, ਤਾਂ ਅੱਜ ਅਸੀਂ ਫੇਰ ਲੈ ਕੇ ਜਾਵਾਂਗੇ। ਬਾਕੀ ਆਉਂ ਦੱਸਿਓ ਵੀ ਸੜਕਾਂ ਦੇ ਉੱਤੇ ਲਾਉਣ ਵਾਸਤੇ ਦਰਖਤ ਹੈ ਕਿਹੜੇ ਕਿਹੜੇ ਵਧੀਆ। ਮੈਂ ਤੁਹਾਨੂੰ ਪਿਛਲੀ ਵੀਡੀਓ ਵਿੱਚ ਵੀ ਪੁੱਛਿਆ ਸੀ ਅਤੇ ਹੁਣ ਫੇਰ ਦੱਸਿਓ ਜ਼ਰੂਰ। ਫਲਾਂ ਵਾਲੇ ਬੂਟੇ ਤਕਰੀਬਨ ਇੱਥੇ ਖਤਮ ਹੋ ਗਏ ਹਨਾ, ਇਕੱਲੀਆਂ ਨਿੰਮਾਂ ਰਹਿ ਗਈਆਂ, ਬਕਾਣਾ ਡਿੱਕਾ ਵਗੈਰਾ ਰਹਿ ਗਈਆਂ, ਡੇਕਾਂ ਵਗੈਰਾ ਰਹਿ ਗਈਆਂ ਅਤੇ ਜਾਂ ਕੁਛ ਕੁ ਪਾਮ ਵਗੈਰਾ ਪਏ ਆ। ਅਤੇ ਜਿਹੜੇ ਫਲਦਾਰ ਬੂਟੇ ਆ ਉਹ 10-10 ਹੀ ਦਿੰਦੇ ਸੀਗੇ, ਕਿਉਂਕਿ ਜਗਰਾਵਾਂ ਹਲਕੇ ਦੇ ਵਿੱਚ 81 ਪਿੰਡ ਪੈਂਦੇ ਨੇ ਸਮਥਿੰਗ, ਅਤੇ ਉਹ ਸਾਰੇ ਪਿੰਡਾਂ ਨੂੰ ਇਹਨਾਂ ਨੇ ਬਾਈ ਵੰਡ ਕੇ ਦੇਣੇ ਆ ਹਨਾ। ਅਤੇ ਅੱਜ ਤਰੀਕ ਹੈਗੀ ਆ 6, ਅਤੇ ਅੱਜ ਫੇਰ ਦੂਰੀ ਵਾਰ ਆਏ ਆ ਫੁੱਲ ਬੂਟੇ ਲੈਣ। ਅਤੇ ਫੁੱਲ ਬੂਟੇ ਲੱਗੇ ਲੱਗੇ ਨਰਸਰੀ ਵਿੱਚ ਖੜ੍ਹੇ ਕਿੰਨੇ ਸੋਹਣੇ ਲੱਗਦੇ, ਜਿਵੇਂ ਪਾਮ ਹੋ ਗਏ, ਅਮਰੂਦ ਹੋ ਗਿਆ, ਤੂਤ ਹੋ ਗਏ, ਕਿੰਨੇ ਸੋਹਣੇ ਲੱਗਦੇ ਆ ਖੜ੍ਹੇ ਹਨਾ। ਅਤੇ ਜਦੋਂ ਇਹ ਹਰੇ ਹੋ ਗਏ, ਹਰੇ ਭਰੇ ਹੋ ਗਏ, ਸੜਕਾਂ ਦੇ ਉੱਤੇ ਵੱਡੇ ਹੋ ਗਏ, ਮੀਂਹ ਵੀ ਪੈਣਗੇ ਚਾਂਸ ਵੱਧਦੇ ਆ ਹਨਾ, ਅਤੇ ਗਰਮੀ ਦੀ ਰਾਹਤ ਵੀ ਮਿਲੂ। ਜਿਵੇਂ 70 ਸਾਲ ਦੇ ਬਜ਼ੁਰਗ ਹੋਏ, 70 65 70 ਸਾਲ ਦੇ ਹੋਏ ਤਾਂ ਫਿਰ ਗਰਮੀ ਜ਼ਿਆਦਾ ਲੱਗਣ ਲੱਗ ਜਾਂਦੀ ਆ, ਯਾਨੀ ਕਿ ਵੀ ਪ੍ਰੋਬਲਮ ਆਉਂਦੀ ਆ ਫਿਰ ਗਰਮੀ ਦੇ ਕਰਕੇ ਹਨਾ। ਮੌਤਾਂ ਵੀ ਕਈ ਹੋਏ, ਕਿਵੇਂ ਕਿੰਨੇ ਹਰੇਕ ਪਿੰਡ ਦੇ ਵਿੱਚ ਕਿੰਨੀਆਂ ਮੌਤਾਂ ਹੋਈਆਂ ਨੇ ਗਰਮੀ ਦੇ ਕਾਰਨ ਹਨਾ। ਉਹਦੇ ਕਰਕੇ ਆਪਾਂ ਨੂੰ ਦਰਖਤ ਵੱਧ ਤੋਂ ਵੱਧ ਲਾਉਣਾ ਚਾਹੀਦਾ। ਇੱਕ ਹੋਰ ਵੀ ਆ ਬਈ ਜੀ, ਪਾਣੀ ਹਰੇਕ ਸਾਲ 8 ਤੋਂ 10 ਫੁੱਟ ਹਰੇਕ ਸਾਲ ਪਾਣੀ ਥੱਲੇ ਡੂੰਘਾ ਚਲਾ ਜਾਂਦਾ ਨਾ। ਜ਼ਰੂਰੀ ਆ ਦਰਖਤ ਲਾਉਣੇ, ਤਾਂ ਹੀ ਪਾਣੀ ਬਚੂਗਾ, ਨਹੀਂ ਤਾਂ ਆਉਣ ਵਾਲੀਆਂ ਨਸਲਾਂ ਨੂੰ ਬਈ ਮੇਰੇ ਹਿਸਾਬ ਨਾਲ ਵੀ ਪਾਣੀ ਨਹੀਂ ਬਚਣਾ ਆਪਾਂ ਨੂੰ ਹਨਾ। ਝੋਨੇ, ਕਣਕ ਝੋਨੇ ਲਈ ਤਾਂ ਕੀ, ਪੀਣ ਲਈ ਵੀ ਪਾਣੀ ਨਹੀਂ ਬਈ ਬਚਣਾ, ਜਿਹੜੇ ਹਾਲਾਤ ਹੁਣ ਦੇ ਹੋਏ ਪਏ ਨੇ ਹਨਾ। ਬਾਕੀ ਗਾਂਹ ਮਹਾਰਾਜ ਦੀ ਇੱਛਾ, ਰੱਬ ਨੂੰ ਪਤਾ ਵੀ ਉਹ ਨਹੀਂ ਪਤਾ ਉਹਨੇ ਜਦੋਂ ਜਲ ਥਲ ਮਿੰਟਾਂ ਸਕਿੰਟਾਂ 'ਚ ਹੀ ਕਰ ਦੇਣਾ, ਕੋਈ ਪਤਾ ਨਹੀਂ। ਅੱਜ ਵੀ ਮੀਂਹ ਵੈਸੇ ਪੈ ਰਿਹਾ ਵਾ 6 ਤਰੀਕ ਨੂੰ। ਅਤੇ ਬਾਕੀ ਆਇਆ ਵੀ ਤੁਸੀਂ ਦੱਸੋ ਵੀ ਤੁਹਾਡੇ ਕਿੱਥੇ ਕਿੱਥੇ ਮੀਂਹ ਪੈ ਰਿਹਾ। 6 ਤਰੀਕ ਨੂੰ ਸਾਡੇ ਜਗਰਾਵਾਂ ਹਲਕੇ ਵਿੱਚ ਤਾਂ ਮੀਂਹ ਪੈ ਰਿਹਾ ਵਾ। ਜੀ 450 ਬੂਟਾ ਆਪਾਂ ਅੱਜ ਲੈ ਲਿਆ, 350 ਇੱਕ ਦਿਨ ਲਿਆ ਸੀਗਾ, ਮਿਲ ਗਏ ਸੀ ਆਪਾਂ ਨੂੰ 3 ਤਰੀਕ ਦਾ ਦਿਨ, ਅਤੇ 6 ਤਰੀਕ ਨੂੰ ਆਪਾਂ ਨੂੰ 450 ਬੂਟਾ ਇੱਕ ਇੱਕ ਮਿਲ ਗਿਆ। ਉਹ ਜੀ ਕੱਲ੍ਹ ਆਪਾਂ 100 ਬੂਟਾ ਹੱਥ ਵਾਲੀ ਮਸ਼ੀਨ ਦੇ ਨਾਲ, ਹੱਥ ਵਾਲੀ ਨਾਲ ਲਾਤਾ ਸੀ, ਜਾਣੀ ਕਿ ਆਪਾਂ ਜਦੋਂ ਬਰਮੇ ਨਾਲ, ਹੱਥ ਵਾਲਾ ਜਿਹੜਾ ਬਰਮਾ ਹੁੰਦਾ ਹਨਾ, ਉਹ ਨਾਲ ਲਾਤਾ ਸੀ। ਜਿਹੜਾ ਇੱਕ ਬੋਕੀ ਹੁੰਦੀ ਆ ਤੇ ਇੱਕ ਬਰਮਾ ਹੁੰਦਾ, ਦੋਨੇ ਸੀਗੇ ਉਹ ਹੱਥ ਨਾਲ ਜਾਣੀ ਕਿ ਕੱਲ੍ਹ ਕੱਢਦੇ। ਕੱਲ੍ਹ ਸਾਨੂੰ ਬਰਮਾ ਟਰੈਕਟਰ ਵਾਲਾ ਮਿਲਿਆ ਨਹੀਂ ਸੀ, ਅਤੇ ਅੱਜ ਬਰਮਾ ਸਾਨੂੰ ਮਿਲ ਗਿਆ।
ਗੁਰੂਸਰ ਪਿੰਡ ਤੇ ਕੌਂਕੇ ਕਲਾਂ ਦੇ ਰਲ ਕੇ ਨੌਜਵਾਨ ਬੂਟੇ ਲਾਉਣ ਲੱਗੇ ਹੋਏ ਆ, ਦਰਖਤ ਲਾਉਣ ਲੱਗੇ ਹੋਏ ਆ, ਡੇਕਾ ਵਗੈਰਾ, ਬਕੈਣਾ ਵਗੈਰਾ, ਅਮਰੂਦ ਵਗੈਰਾ, ਹਨਾ। ਤੇ ਵੀ ਲਾਉਣ ਦਾ ਮਕਸਦ ਇਹ ਆ ਵੀ ਅੱਜ ਕੱਲ੍ਹ ਹੁਣ ਪਤਾ ਹੀ ਵੀ ਪਾਣੀ ਵੀ ਡੂੰਘੇ ਹੋ ਚੱਲੇ, ਬਹੁਤ ਜ਼ਿਆਦਾ ਡੂੰਘੇ ਹੋ ਚੱਲੇ ਹਨਾ। ਵੀ ਦੇਖਦੇ ਦੇਖਦੇ ਬਾਹਲਾ ਨਹੀਂ ਤਾਂ ਹਰੇਕ ਸਾਲ 8 ਤੋਂ 10 ਫੁੱਟ, 7 ਤੋਂ 10 ਫੁੱਟ ਜਾਣੀ ਕਿ ਥੱਲੇ ਚਲਾ ਜਾਂਦਾ, ਡੂੰਘਾ ਚਲਾ ਜਾਂਦਾ ਪਾਣੀ ਨਾ। ਤੇ ਉਹਨੂੰ ਦੇਖਦੇ ਆ ਤੇ ਇੱਕ ਤੁਹਾਨੂੰ ਪਤਾ ਹੀ ਦਰਖਤ ਜੇ ਜ਼ਿਆਦਾ ਹੋਣਗੇ ਤਾਂ ਬਾਈ ਆਕਸੀਜਨ ਦੀ ਕਮੀ ਵੀ ਦੂਰ ਹੋਊਗੀ ਨਾ, ਉਹਦੇ ਕਰਕੇ। ਤੇ ਅੱਜ ਬੂਟੇ ਆਪਾਂ ਦੂਸਰੇ ਦਿਨ ਲਾਉਣ ਲੱਗੇ ਹੋਏ ਆ। ਤੇ ਆਪਾਂ ਪਹਿਲਾਂ ਵੀ ਵੀਡੀਓ ਇੱਕ ਪਾ ਚੁੱਕੇ ਆ, ਆਪਾਂ ਉਹ ਪਹਿਲਾਂ ਲਾਇਆ ਆਪਾਂ ਗੁਰੂਸਰ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਆ, ਆਪਾਂ ਬੈਕ ਸਾਈਡ ਖੜੇ ਆ। ਇਹ ਚੂਹੜ ਚੱਕ ਵਾਲੇ ਰਾਹ ਦੇ ਉੱਤੇ ਆਪਾਂ ਲਾ ਰਹੇ ਆ ਅੱਜ। ਕੱਲ ਆਪਾਂ ਗੁਰੂਸਰ ਗੁਰਦੁਆਰਾ ਸਾਹਿਬ ਤੋਂ ਲੈ ਕੇ ਜੀਟੀ ਰੋਡ ਵਾਲੇ ਪਾਸੇ ਤੱਕ ਲਾ ਕੇ ਆਏ ਆ, ਜਿਹੜਾ GT road, Moga road, high road, ਸਿੱਧਾ ਰੋਡ ਚੜ ਜਾਂਦਾ ਜਿਹੜਾ, ਇੱਧਰ ਚੜ ਜਾਂਦਾ ਵਾ, ਉਧਰ ਆਪਾਂ ਲਾ ਕੇ ਆਏ ਆ ਕੱਲ ਜੀਟੀ ਰੋਡ ਤੱਕ। ਜੀਟੀ ਰੋਡ ਤੱਕ ਜਾਣੀ ਕਿ ਫਾਟਕਾਂ ਤੱਕ ਲਾ ਕੇ ਆਏ ਆ। ਜੀਟੀ ਰੋਡ ਉਧਰ ਗਾਂਹ ਫਾਟਕਾਂ ਤੱਕ ਗਾਂਹ, ਉਧਰ ਗਾਂਹ ਲੱਗੇ ਹੋਏ ਆ, ਫਾਟਕਾਂ ਤੋਂ ਅੱਗੇ ਕਾਫੀ ਬੂਟੇ ਲੱਗੇ ਹੋਏ ਸੀਗੇ, ਵਿੱਚ ਵਿੱਚ ਹੈ ਨਹੀਂ ਸੀ ਕਈ ਥਾਵਾਂ ਤੇ, ਫਿਰ ਉਹ ਲਾਏ ਆ ਉੱਥੇ। ਬਾਕੀ ਕੋਸ਼ਿਸ਼ ਕਰਾਂਗੇ ਵੀ ਸਾਨੂੰ ਹੋਰ ਮਿਲ ਜਾਣ। ਜੇ ਤੁਹਾਡੇ ਵਾਲੇ ਕਿਸੇ ਵਾਧੂ ਪਏ ਤਾਂ ਸਾਨੂੰ ਉਹ ਵੀ ਦੱਸ ਸਕਦਾ ਵੀ ਸਾਨੂੰ ਵਾਧੂ ਦੱਸਦਾ, ਸਾਨੂੰ ਮੈਸੇਜ ਕਰ ਦਿਓ, ਜਾਂ ਸਾਨੂੰ WhatsApp message ਕਰ, ਚਾਹੇ ਕਾਲ ਕਰ ਦਿਓ, 9848700041 ਦੇ ਉੱਤੇ ਕਾਲ ਕਰ ਦਿਓ। ਜੇ ਬੂਟੇ ਤੁਹਾਡੇ ਕੋਲ ਵਾਧੂ ਪਏ ਹੋਏ ਤਾਂ ਅਸੀਂ ਇੱਥੇ ਆਪਦੇ ਏਰੀਆ 'ਚ ਲਾ ਲਾਂਗੇ। ਚੂਹੜ ਚੱਕ ਵਾਲੇ ਰਾਹ ਤੇ ਲਾ ਰਹੇ ਹਾਂ ਹੁਣ, ਫਿਰ ਉਸ ਤੋਂ ਬਾਅਦ ਆਪਾਂ ਕੌਂਕੇ ਵਾਲੀ ਸੜਕ ਤੇ ਵੀ ਲਾਵਾਂਗੇ। ਉਹ ਮੁੰਡਾ ਜਿਹੜਾ ਟਰੈਕਟਰ ਤੇ ਬੈਠਾ ਉਹ ਕੌਂਕੇ ਕਲਾਂ ਦਾ ਵਾ, ਬਾਕੀ ਆ ਗੁਰੂਸਰ ਦੇ ਆ ਤੇ ਇੱਕ ਦੋ ਕੁ ਮੁੰਡੇ ਕੌਂਕਿਆਂ ਦੇ ਹੋਰ ਆ, ਉਹ ਵੀ ਲਾਈਨ ਚੜ੍ਹ ਤੱਕ ਪਹੁੰਚਣ ਵਾਲੀ ਆ। ਤੇ ਆਹ ਬਰਮਾ ਜਿਹੜੇ ਵੀਰ ਨੇ ਦਿੱਤਾ, ਇਹ ਵੀਰ ਦਾ ਵੀ ਧੰਨਵਾਦ ਆ। ਇਹ ਵੀਰ ਨੇ ਪਰਸਨਲ ਆਪਦੇ ਵਾਸਤੇ ਬਣਾਇਆ ਹੈ, ਕਿਸੇ ਨੂੰ ਦਿੰਦਾ ਨਹੀਂ ਹੈ, ਪਰ ਇਹ ਤਾਂ ਆਪਾਂ ਜਾਣੀ ਕਿ ਜ਼ੋਰ ਜ਼ੋਰ ਪਵਾ ਕੇ ਗਾਂਹ ਦੀ ਗਾਂਹ ਬਾਈ ਤੋਂ ਲੈ ਲਿਆ। ਧੰਨਵਾਦ ਆ ਵੀਰ ਦਾ, ਫੇਰ ਵੀ ਦੇਤਾ ਬਾਈ ਨੇ। ਆਹ ਪ੍ਰਵਿੰਦਰ ਬਾਈ ਦਾ ਵੀ ਧੰਨਵਾਦ ਆ, ਜਿਹੜਾ ਬੰਦਾ 2-3 ਦਿਨ ਹੋ ਗਏ ਆਪਦਾ ਮੋਟਰਸਾਈਕਲ ਦੇ ਨਾਲ ਰੇਹੜੀ ਨਾਲ ਲਈ ਫਿਰਦਾ, ਜਾਣੀ ਕਿ ਤੇਲ ਰੋਜ਼ ਫੂਕਦਾ, ਕਦੇ ਗੇੜੇ ਬਈ ਚਾਰ ਪੰਜ ਪੰਜ ਗੇੜੇ ਰੇਹੜੀ ਦੇ ਘਰ ਦੇ ਲੱਗਦੇ ਆ ਬੂਟੇ ਸਿਰਫ ਚੱਕ ਕੇ ਲੈ ਕੇ ਆਉਣ ਤੇ ਹੀ। ਡੇਕਾ, ਨਿੰਮ, ਅਮਰੂਦ, ਜਾਮਣ ਵਗੈਰਾ ਮਿਲ ਗਏ ਸੀ। ਜਿਹੜੇ ਫਲਦਾਰ ਬੂਟੇ ਆ ਥੋੜੇ ਘੱਟ ਮਿਲਦੇ ਆ, ਉਹ 10 15, 15 ਕੀ ਮਸਾਂ ਹੀ ਮਿਲਦੇ ਨੇ। ਡੇਕਾ, ਨਿੰਮ, ਜਿਹੜੇ ਬਕੈਣਾ ਵਗੈਰਾ ਇਹ ਥੋੜ੍ਹੀਆਂ ਜ਼ਿਆਦਾ ਮਿਲ ਜਾਂਦੀਆਂ ਨੇ ਨਰਸਰੀਆਂ ਦੇ ਵਿੱਚ, ਸਰਕਾਰੀ ਨਰਸਰੀਆਂ ਦੇ ਵਿੱਚ। ਵੀ ਜੇ ਆਪਾਂ ਹੁਣ ਦਰਖਤ ਵਗੈਰਾ ਨਾ ਲਾਏ ਤਾਂ ਆਉਣ ਵਾਲੀਆਂ ਜਿਹੜੀਆਂ ਨਸਲਾਂ, ਜਿਹੜੇ ਆਪਣੇ ਜਿਹੜੇ ਗਾਂਹ ਦੀ ਗਾਂਹ ਜਿਹੜੇ ਜਵਾਕ ਹੋਣੇ ਆ ਗਾਹਾਂ ਆਪਣੇ, ਹਨਾ, ਤਾਂ ਉਹਨਾਂ ਲਈ ਆਕਸੀਜਨ ਦੀ ਕਮੀ ਤਾਂ ਆਉਣੀ ਆਉਣੀ ਆ ਬਾਈ, ਪਾਣੀ ਦੀ ਕਮੀ ਬਹੁਤ ਆ ਜਾਣੀ ਜੇ ਬਾਰਿਸ਼ਾਂ ਵਗੈਰਾ ਨਾ ਪਈਆਂ ਤੇ ਪਾਣੀ ਜੇ ਡੂੰਘਾ ਇਦਾਂ ਹੀ ਥੱਲੇ ਹੁੰਦਾ ਗਿਆ ਤਾਂ। ਲੋਕ ਕਹਿੰਦੇ ਆ ਪਾਣੀ ਥੱਲੇ ਡੂੰਘਾ ਹੋਣਾ ਨਹੀਂ, ਪਰ ਆਪਾਂ ਨੂੰ ਬਾਈ ਪਤਾ ਹੀ ਆ ਵੀ ਹਰੇਕ ਸਾਲ 8 ਤੋਂ 10 ਫੁੱਟ ਪਾਣੀ ਡੂੰਘਾ ਹਰੇਕ ਸਾਲ ਥੱਲੇ ਜਾਂਦਾ ਹੀ ਜਾਂਦਾ। ਇਸ ਹਿਸਾਬ ਨਾਲ ਪਾਣੀ ਧਰਤੀ ਤੋਂ ਬਾਈ ਮੁੱਕ ਹੀ ਜਾਣਾ ਵਾ, ਜਿਹੜੇ ਲੱਛਣ ਜਿਵੇਂ ਆਪਾਂ ਫੁੱਲ ਬੂਟੇ ਦਰਖਤ ਵਗੈਰਾ ਆਪਾਂ ਨਹੀਂ ਲਾਉਂਦੇ। ਇਧਰਲੀ ਸਾਈਡ ਸਾਡੇ ਥੋੜੀ ਜਿਹੀ ਸਮੱਸਿਆ ਆ ਗਈ ਬਈ ਜਿਹੜਾ ਪੈਪ ਆ ਜਿਹੜਾ ਪਾਣੀ ਵਾਲਾ ਉਹ ਪਾਇਆ ਹੋਇਆ, ਜਿਹਨੂੰ ਆਪਾਂ ਜਾਣੀ ਕਿ ਟੈਂਕੀ ਵਾਲਾ, ਜਿਹਨੂੰ ਟੈਂਕੀ ਵਾਲੇ ਪਾਣੀ ਦੀ ਸਪਲਾਈ ਦਿੱਤੀ ਹੋਈ, ਆਪਣੇ ਪਾਣੀ ਟੈਂਕੀ ਬਣੀ ਹੋਈ ਆ, ਉਹ ਇੱਥੇ ਕੁ ਤੱਕ ਪੈਪ ਆ। ਹੁਣ ਅੰਦਾਜ਼ਾ ਜਾਂ ਵੀ ਇੱਥੇ ਵੀ ਹੋ ਸਕਦਾ, ਇੱਥੇ ਵੀ ਹੋ ਸਕਦਾ ਨਾ, ਥੋੜ੍ਹੀ ਜਿਹੀ ਪ੍ਰੋਬਲਮ ਆ ਸਕਦੀ ਜੇ ਆਪਾਂ ਕਿਤੇ ਜਾਣੀ ਕਿ ਕੋਈ ਟੱਕ ਟੁੱਕ ਗਲਤ ਲੱਗ ਗਿਆ ਇੱਧਰਲੀ ਸਾਈਡ, ਤਾਂ ਪਾਣੀ ਦਾ ਜਿਹੜਾ ਸਮੱਸਿਆ ਉਹ ਜ਼ਿਆਦਾ ਸ਼ੁਰੂ ਹੋ ਜੂਗੀ। ਜਾਣੀ ਕਿ ਵੀ ਪਾਣੀ ਦਾ ਪੈਪ ਆ ਜਿਹੜਾ ਉਹ ਪਾੜ ਜੂਗਾ, ਫਿਰ ਉਹ 'ਚ ਮਿੱਟੀ ਘੱਟਾ, ਮਿੱਟੀ ਗਾਰਾ ਵਗੈਰਾ 'ਚ ਮਿਕਸ ਹੋ ਜਾਣਾ। ਫਿਰ ਇਸ ਕਰਕੇ ਆਪਾਂ ਇੱਧਰਲੀ ਸਾਈਡ ਛੱਡਤੀ, ਪਰਲੀ ਪਰਲੀ ਸਾਈਡ ਹੀ ਲਾਤੇ। ਬਸ ਉਹ ਆਹ ਘਰ ਤੱਕ ਹੀ ਆ, ਫਿਰ ਉਸ ਤੋਂ ਬਾਅਦ ਆਪਾਂ ਦੋਨੀ ਸਾਈਡ ਹੀ ਲਾਵਾਂਗੇ। ਤੇ ਬਾਕੀ ਗਾਂਹ ਲੱਗੇ ਹੋਏ ਆ, ਜਿੰਨੇ ਕੁ ਘਰ ਤੋਂ ਗਾਂਹ ਲੱਗ ਗਏ ਲੱਗ ਗਏ, ਫਿਰ ਉਸ ਤੋਂ ਬਾਅਦ ਆਪਾਂ ਕੌਂਕੇ ਵਾਲੀ ਸਾਈਡ ਤੋਂ ਲਾਵਾਂਗੇ।
ਓਏ ਆ ਬੂਟੇ ਘਟ ਗਏ ਆ, 350 ਲਿਆਂਦਾ ਸੀ ਆਪਾਂ।
ਕੋਈ ਨਹੀਂ, ਬੂਟੇ ਹੋਰ ਪਤਾ, ਬੂਟੇ ਤਾਂ ਹੋਰ ਮਿਲ ਜਾਣਗੇ।
ਲਾਉਣਾ ਵੀ ਕਿੰਨਾ ਥਾਂ ਪਿਆ। ਓਏ ਮਸ਼ੀਨ ਲਈ ਹੋਈ ਆ ਨਾ ਕਿਰਾਏ ਤੇ ਯਾਰ, 150 ਰੁਪਏ ਦਾ ਘੰਟੇ ਦਾ ਕਿਰਾਇਆ।
ਪਿੰਡ ਵਾਲੇ ਪਾਸੇ ਆਪਾਂ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ ਤੋਂ ਲਾ ਕੇ, ਜਿਹੜਾ ਤੁਹਾਨੂੰ ਪਹਿਲਾਂ ਵੀਡੀਓ ਦਿਖਾਇਆ ਸੀ, ਉੱਥੋਂ ਸਾਰਾ ਲਾ ਕੇ, ਉਸ ਤੋਂ ਬਾਅਦ ਆਪਾਂ ਕੌਂਕੇ ਵਾਲਾ ਰੋਡ ਵੱਜਦਾ, ਕਿਲੀ ਵਾਲਾ ਰਾਹ ਵੱਜਦਾ, ਕੌਂਕੇ ਕਲਾਂ ਪਿੰਡ ਨੂੰ ਸਿੱਧਾ ਆਉਂਦਾ ਵਾ। ਚੂੜ ਚੱਕ ਵਾਲੇ ਰਾਹ ਦੇ ਵਿੱਚੋਂ ਪਾੜ ਜਾਂਦਾ ਰਾਹ, ਕਿਲੀ ਵਾਲਾ ਰਾਹ ਰਸਤਾ ਵੱਜਦਾ ਵਾ, ਸਿੱਧਾ ਕੌਂਕੇ ਕਲਾਂ ਨੂੰ ਆ ਜਾਂਦਾ। ਕੌਂਕੇ ਕਲਾਂ ਨੂੰ ਤਿੰਨ ਰਸਤੇ ਆਉਂਦੇ, ਜਾਣੀ ਕਿ ਇੱਕ ਸਿੱਧਾ ਗੁਰੂਸਰ ਪਿੰਡ ਵਿੱਚ ਦੀ, ਇੱਕ ਨਾਨਕਸਰ ਸਾਹਿਬ ਗੁਰਦੁਆਰਾ ਸਾਹਿਬ ਦੇ ਮੂਹਰ ਦੀ ਹੋ ਕੇ ਬੜਾ ਰੋਡ ਜਿਹੜਾ ਸਿੱਧਾ ਬੱਸੀਆਂ ਨਿਕਲ ਜਾਂਦਾ, ਇੱਕ ਰੋਡ ਆ ਕਿਲੀ ਵਾਲਾ ਰੋਡ ਰਸਤਾ ਵੱਜਦਾ, ਕਿਲੀ ਵਾਲਾ ਰਾਹ ਕਹਿ ਦਿੰਦੇ ਇਹਨੂੰ, ਸਿੱਧਾ ਆਉਂਦਾ ਕੌਂਕਿਆਂ ਵਿੱਚ ਹੀ ਆ। ਗੁਰੂਸਰ ਪਾਤਸ਼ਾਹੀ ਛੇਵੀਂ ਇਤਿਹਾਸਿਕ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਦਾ, ਉਹਦੇ ਬੈਕ ਸਾਈਡ ਸਿੱਧੀ ਸੜਕ ਆਉਂਦੀ ਆ, ਕਿਲੀ ਵਾਲਾ ਰਸਤਾ ਵੱਜਦਾ, ਸਿੱਧੀ ਕੌਂਕੇ ਕਲਾਂ ਨੂੰ ਆ ਜਾਂਦੀ ਆ। ਇਹ ਉੱਥੇ ਰਸਤੇ ਦੇ ਉੱਤੇ ਬੂਟੇ ਲਾ ਕੇ, ਰਸਤੇ ਲਾ ਕੇ, ਉਹ ਤੋਂ ਬਾਅਦ ਆਹ ਮੁੰਡਾ ਕੌਂਕਿਆਂ ਵਾਲਾ ਵਾ, ਇਹ ਕਹਿੰਦਾ ਚਲ ਆਪਣੇ ਵਾਲੇ ਰਾਹ ਦੇ ਵਿੱਚ ਵੀ ਲਾ ਦਿਓ, ਤੇ ਇਹਦੇ ਰਾਹ ਦੇ ਉੱਤੇ ਵੀ ਆਪਾਂ ਲਾਉਣ ਲੱਗੇ ਹਾਂ। ਇਹਨਾਂ ਦਾ ਘਰ ਪਿੱਛੇ ਹਟਵਾਂ ਕਾਫੀ ਆ ਤੇ ਆਹ ਰਾਹ ਦੇ ਉੱਤੇ ਕੋਈ ਹੈ ਨਹੀਂ ਸੀਗਾ, ਤਾਂ ਇਸ ਕਰਕੇ ਆਪਾਂ ਇੱਕ ਇੱਕ ਪਾਸੇ ਇਹਦੇ ਲਾ ਦੇਣੇ ਆ। ਫਿਰ ਕੱਲ੍ਹ ਨੂੰ ਤਾਂ ਇੱਕ ਪਾਸੇ ਤਾਂ ਲਾਉਣੇ ਆ ਵੀ ਕੱਲ੍ਹ ਨੂੰ ਟਰੈਕਟਰ ਟਰਾਲੀ ਗੱਡੀ ਵਗੈਰਾ ਲੰਘਦੀ ਸੌਖੀ ਹੋਊਗੀ, ਤਾਂ ਆਪਾਂ ਇਹ ਮੁੰਡੇ ਵਾਲੇ ਦੇ, ਆਹ ਜਿਹੜਾ ਬਾਈ ਦਾ ਖੇਤ ਆ, ਮੁੰਡੇ ਦਾ ਆਸ਼ੂ ਦਾ, ਆਪਾਂ ਇਹਦੇ ਵਾਲੇ ਖੇਤ ਵਾਲੇ ਪਾਸੇ ਪਾਸੇ ਲਾ ਦੇਣੇ ਆ। ਆਪਾਂ ਜਾਣ ਬੁੱਝ ਗਈ ਆ ਵੀ ਕਿਉਂਕਿ ਕੱਲ੍ਹ ਨੂੰ ਗੱਡੀ ਲੰਘਣੀ ਵੀ ਆ, ਮਸ਼ੀਨ ਕੰਬਾਈਨਾਂ ਵੀ ਲੰਘਣੀਆਂ, ਤੂੜੀਆਂ ਮਸ਼ੀਨਾਂ ਵਗੈਰਾ ਵੀ ਲੰਘਣੀਆਂ ਨੇ, ਲੰਘਣ ਦੇ ਵਿੱਚ ਕੋਈ ਪਰੇਸ਼ਾਨੀ ਨਾ ਆਊ, ਤਾਂ ਆਪਾਂ ਇੱਕ ਪਾਸੇ ਹੀ ਲਾਉਣ ਲੱਗੇ ਹੋਏ ਆ। ਆਹ ਲਓ ਜੀ, ਇੱਧਰਲੀ ਸਾਈਡ ਦਰਖਤ ਵਗੈਰਾ ਹੈ ਨਹੀਂ ਸੀਗੇ ਸਾਰੇ। ਆਹ ਸਾਰੇ ਆਪਾਂ ਇੱਧਰ ਪਾਸੇ ਆ ਡੇਕਾਂ ਨਿੰਮਾਂ ਵਗੈਰਾ ਲਾਤੀਆਂ, ਇੱਧਰ ਵੀ ਵਿੱਚ ਹੀ ਲਾਤੇ ਆ ਟੋਏ ਕੱਢ, ਇਹ ਹੱਥਾਂ ਨਾਲ ਲਾਈ ਹੋਈ ਆ। ਤੇ ਉਸ ਤੋਂ ਬਾਅਦ ਸਾਨੂੰ ਦੂਜੇ ਦਿਨ ਮਸ਼ੀਨ ਮਿਲ ਗਈ ਸੀਗੀ ਦੂਜੀ, ਉਹ ਪੀਟੀਓ ਚੱਲਣ ਵਾਲਾ ਬਰਮਾ, ਯਾਨੀ ਕਿ ਟਰੈਕਟਰ ਦੇ ਮਗਰ ਪਾ ਕੇ। ਪਹਿਲਾਂ ਤਾਂ ਅਸੀਂ ਹੱਥਾਂ ਵਾਲੇ ਬਰਮੇ ਤੇ ਬੋਕੀਆਂ ਨਾਲ ਹੀ ਲਾਏ ਅਸੀਂ, ਜਿਹੜੇ ਜਿਹੜੇ ਬੂਟੇ ਲਾਏ, ਜਿੰਨੇ ਵੀ ਲਾਏ ਨਾ, 100-150 ਬੂਟਾ। ਇੱਕ ਤਾਂ ਗਰਮੀ ਜ਼ਿਆਦਾ ਸੀਗੀ, ਉਹਦੇ ਕਰਕੇ ਵੀ ਜਾਣੀ ਕਿ 4-5 ਘੰਟੇ ਮਸਾਂ ਹੀ ਲੱਗੇ ਹਨਾ, ਬੰਦੇ ਹੰਭ ਜਾਂਦੇ, ਬਾਹਾਂ ਦੁਖਣ ਲੱਗ ਜਾਂਦੀਆਂ ਸੀ ਬਰਮਿਆਂ ਨਾਲ ਕੱਢਦੇ ਸੀ, ਬੋਕੀਆਂ ਨਾਲ ਕੱਢਦੇ ਸੀ ਹਨਾ। ਤੇ ਉਹ ਤੋਂ ਬਾਅਦ ਚ ਫਿਰ ਟੈਂਕੀ ਵੀ ਪਾ ਲਈ ਮਗਰ, ਪਾਣੀ ਵਾਲੀ ਟੈਂਕੀ ਪਾ ਕੇ ਨਾਲ ਦੀ ਨਾਲ ਹੀ। ਤੇ ਨਾਲ ਫਿਰ ਬਰਮਾ ਮਿਲ ਗਿਆ ਟਰੈਕਟਰ ਵਾਲਾ। ਤੇ ਬਾਕੀ ਆ ਥਾਵਾਂ ਸਾਰੇ ਲੱਗੇ ਹੋਏ ਆ ਵਿੱਚ, ਜਿੱਥੇ ਹੈ ਨਹੀਂ, ਜਿਵੇਂ ਵਿੱਚ ਵਿੱਚ ਹੈ ਨਹੀਂ ਸੀ ਇੱਥੇ ਹਨਾ, ਤੇ ਉੱਥੇ ਫਿਰ ਆਪਾਂ ਹੋਰ ਵਿੱਚ ਨਾਲ ਨਾਲ ਥੋੜ੍ਹੀ ਥੋੜ੍ਹੀ ਜਗ੍ਹਾ ਛੱਡ ਕੇ ਲਾ ਤੇ ਲਾਏ। ਉਸ ਹਿਸਾਬ ਨਾਲ ਵੀ ਟਰੈਕਟਰ ਟਰੂਕਟਰ ਉੱਧਰ ਦੇ ਵਿੱਚ ਕੀਤੇ ਆ। ਤੇ ਮਸ਼ੀਨਾਂ ਜਿਵੇਂ ਕਟਰ 15 ਫੁੱਟ ਹੁੰਦਾ, ਕਿਸੇ ਦਾ 14 ਵੀ ਹੁੰਦਾ, ਕਿਸੇ ਦਾ ਬਾਈ 16 ਫੁੱਟ ਵੀ ਕਈਆਂ ਦੇ ਮਸ਼ੀਨਾਂ ਦੇ ਵਿੱਚ ਆਉਂਦਾ ਹਨਾ। ਉਸ ਹਿਸਾਬ ਨਾਲ ਵਿੱਚ ਹਾਂ ਛੱਡ ਛੱਡ ਕੇ ਆਪਾਂ ਬੂਟੇ ਉਸ ਹਿਸਾਬ ਨਾਲ ਲਾ ਤੇ, ਜਿਹਦਾ ਜਿੱਥੋਂ ਜੀਅ ਕਰਦਾ ਬੰਦਾ ਮਸ਼ੀਨ ਆਪਦੀ ਤਾਰ ਦੇ ਜਿੱਥੋਂ ਦੇਖ ਕੇ ਟਰੈਕਟਰ ਚੜ੍ਹਦਾ ਬੰਦਾ ਟਰੈਕਟਰ ਚੜ੍ਹਾ ਸਕਦਾ। ਆ ਜਿਵੇਂ ਆਹ ਲਾ ਤੇ, ਇੱਧਰ ਸਾਈਡ ਹੈ ਨਹੀਂ ਸੀ ਬੂਟੇ ਹਨਾ, ਤੇ ਆਹ ਸਾਰੇ ਲਾ ਤੇ ਇੱਧਰਲੇ ਪਾਸੇ। ਤੇ ਇੱਕ ਇਹ ਆ ਵੀ ਹੁਣ ਆਪਦਾ ਫਰਜ਼ ਸਮਝ ਕੇ ਸਾਰਿਆਂ ਨੂੰ ਵੀ ਸਾਂਭ ਸੰਭਾਲ ਕਰੋ, ਆਪਦਾ ਫਰਜ਼ ਸਮਝੋ, ਪਾਣੀ ਨੂੰ ਬਚਾਓ ਤੇ ਆਕਸੀਜਨ ਦੀ ਕਮੀ ਵੀ ਦੂਰ ਹੋਊ ਤੇ ਮੀਂਹਾਂ ਦੇ ਵੀ ਚਾਂਸ ਵਧਣਗੇ ਪੈਣ ਦੇ। ਆਪਦੇ ਆਪ ਸਾਰੇ ਦਰਖਤਾਂ ਦੀ ਸਾਂਭ ਸੰਭਾਲ ਕਰੋ। ਆਹ ਸਾਰੇ ਲਾ ਤੇ ਇੱਥੇ। ਤੇ ਪਾਣੀ ਦੀ ਵੀ ਜ਼ਰੂਰ ਕੋਸ਼ਿਸ਼ ਕਰਿਓ ਆਪਣੇ ਆਪੋ ਖੇਤਾਂ ਵਾਲੇ ਵੀ, ਖੇਤਾਂ ਵਾਲੇ ਚੱਕ ਕੇ ਪਾਣੀ ਇੱਥੋਂ ਨਾਲ ਲੀਟਰ ਲੀਟਰ ਜਿਹਾ ਚੱਕ ਕੇ ਨਾਲ ਦੀ ਨਾਲ ਪਾ ਦਿਆ ਕਰੋ। ਲੀਟਰ ਲੀਟਰ ਹਰੇਕ ਦੀ ਮੋਟਰ ਤੇ ਪਿਆ ਹੀ ਹੁੰਦਾ ਨਾ। ਤੇ ਵੱਧ ਤੋਂ ਵੱਧ ਵੀਡੀਓ ਨੂੰ ਕਰਿਓ ਸ਼ੇਅਰ ਜ਼ਰੂਰ, ਤੇ ਫੁੱਲ ਬੂਟੇ ਵੀ ਆਪੋ ਆਪਣੇ ਹਰੇਕ ਪਿੰਡ ਦੇ ਵਿੱਚ ਜ਼ਰੂਰ ਲਾਓ, ਤਾਂ ਜੋ ਆਕਸੀਜਨ ਦੀ ਤੇ ਮੀਂਹਾਂ ਦੀ ਜਿਹੜੀ ਕਮੀ ਆ ਦੂਰ ਹੋ ਸਕੇ।